ਜਿੰਨੀਆਂ ਵੀ ਮੀਟਿੰਗਸ ਸੈਨੇਟ ਦੀਆਂ ਹੋਈਆਂ, ਦਸ ਤਰੀਕ ਨੂੰ, ਇਸੇ ਮਹੀਨੇ ਦਸ ਫਰਵਰੀ ਨੂੰ ਜੋ ਸੈਨੇਟ ਦੀ ਮੀਟਿੰਗ ਸੀ, ਉਹਦੇ ਵਿੱਚ ਵੀ ਮੈਂ ਮਾਣਯੋਗ ਵੀਸੀ ਜੋ ਹੈ ਯੂਨੀਵਰਸਿਟੀ ਦੇ, ਉਹਨਾਂ ਸਾਹਮਣੇ ਸਾਰੇ ਸੈਨੇਟ ਹਾਊਸ ਦੇ ਵਿੱਚ ਮੈਂ ਇਹ ਮੁੱਦਾ ਉਠਾਇਆ ਸੀ ਕਿ ਬਹੁਤ ਜਲਦ ਇੱਥੇ ਮਿਸ ਹੈਪਨਿੰਗ ਹੋ ਸਕਦੀ ਹੈ, ਕਿਉਂਕਿ ਬਿਲਡਿੰਗ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ ਅਤੇ ਇਹਨੂੰ ਬਿਲਡਿੰਗ ਨੂੰ, ਕਿਉਂਕਿ ਸਾਡੇ ਕੋਲ ਨਵੀਂ ਬਿਲਡਿੰਗ ਦੇ ਲਈ ਥਾਂ ਵੀ ਅਸੀਂ ਯੂਨੀਵਰਸਿਟੀ ਦੇ ਨਾਂ 'ਤੇ ਕਰਵਾ ਚੁੱਕੇ ਹਾਂ, ਯੂਨੀਵਰਸਿਟੀ ਉਹਦੇ 'ਤੇ ਬਾਊਂਡਰੀ ਵਾਲ ਵੀ ਕਰ ਚੁੱਕੀ ਹੈ। ਅਤੇ ਇਹ ਮੁੱਦਾ ਬੜੇ ਜ਼ੋਰਾਂ ਸ਼ੋਰਾਂ ਨਾਲ ਉਠਾਇਆ ਗਿਆ ਸੀ ਕਿ ਸਾਡੇ ਇੱਕ ਮਰਹੂਮ ਜਿਹੜੇ ਆਰ ਡੀ ਬਾਂਸਲ ਸਾਹਿਬ ਸੀ, ਮੇਰੇ ਤੋਂ ਪਹਿਲਾਂ ਸੈਨੇਟਰ ਸੀ, ਉਹ ਵੀ ਇਸ ਦੀ ਨਵੀਂ ਬਿਲਡਿੰਗ ਦੀਆਂ ਫਾਈਲਾਂ ਲੈ ਕੇ ਇਸ ਨੂੰ ਬਣਵਾਉਣ ਦੇ ਲਈ ਇੰਨੇ ਚੱਕਰਾਂ ਦੇ ਵਿੱਚ ਸੀ ਕਿ ਉਹ ਵੀ ਗੈਸਟ ਹਾਊਸ ਦੀ ਛੱਤ ਤੋਂ ਯੂਨੀਵਰਸਿਟੀ ਦੀ ਤੋਂ ਡਿੱਗ ਕੇ ਆਪਦੀ ਜਾਨ ਗਵਾ ਬੈਠੇ ਹੈ। ਪਰ ਹਜੇ ਤੱਕ ਵੀ ਇਸ 'ਤੇ ਜਿਹੜਾ ਕੰਮ ਸ਼ੁਰੂ ਨਹੀਂ ਹੋ ਰਿਹਾ ਸੀ। ਪਰ ਹੁਣ ਜਿਹੜਾ ਹੈ ਮਾਣਯੋਗ ਵੀਸੀ ਸਾਹਿਬ ਅੱਗੇ ਜਦੋਂ ਇਹ ਵਾਰ-ਵਾਰ ਮੁੱਦਾ ਉਠਾਇਆ ਗਿਆ ਤਾਂ ਉਹਨਾਂ ਨੇ ਇੱਕ ਕਮੇਟੀ ਦਾ ਗਠਨ ਕੀਤਾ ਸੀ, ਜਿਹੜੀ ਕਿ ਇਹਦਾ ਜਾਇਜ਼ਾ ਲੈ ਕੇ ਦੱਸੂਗੀ, ਜਿਸ ਦੀ ਮੀਟਿੰਗ ਪਰਸੋਂ ਵੀ ਜਿਹੜੀ ਮੀਟਿੰਗ ਕੀਤੀ ਗਈ, ਉਹਦੇ ਵਿੱਚ ਕਮੇਟੀ ਮੈਂਬਰ ਜਿਹੜੇ ਆਏ, ਉਹਨਾਂ ਸਾਰਿਆਂ ਨੇ ਇਹੀ ਫੈਸਲਾ ਕੀਤਾ ਕਿ ਜਿਹੜੀ ਇਹ ਬਿਲਡਿੰਗ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ ਅਤੇ ਯੂਨੀਵਰਸਿਟੀ ਨੂੰ ਚਾਹੀਦਾ ਹੈ ਕਿ ਜਲਦ ਤੋਂ ਜਲਦ ਇਮੀਡੀਏਟਲੀ, ਕਿਉਂਕਿ ਸਵਾ ਦੋ ਕਰੋੜ ਰੁਪਇਆ ਲਗਭਗ ਰੀਜਨਲ ਸੈਂਟਰ ਦੇ ਖਾਤੇ ਪਿਆ ਅਤੇ ਇੱਕ ਵਾਰ ਵਰਕ ਸ਼ੁਰੂ ਕੀਤਾ ਜਾਵੇ ਤਾਂ ਕਿ ਅਸੀਂ ਸਭ ਤੋਂ ਪਹਿਲਾਂ ਬੱਚਿਆਂ ਨੂੰ ਸੇਫ ਬਿਲਡਿੰਗ ਦੇ ਵਿੱਚ ਸ਼ਿਫਟ ਕਰ ਸਕੀਏ ਅਤੇ ਉਸ ਤੋਂ ਬਾਅਦ ਜਿਹੜੀ ਬਿਲਡਿੰਗ ਨਵੀਂ ਬਣਨੀ ਹੈ, ਉਹਦੇ ਪਿੱਛੇ ਕੋਈ ਨਾ ਕੋਈ ਪਰਮਾਨੈਂਟ ਯੂਨੀਵਰਸਿਟੀ ਤੋਂ ਜੋ ਟੈਕਨੀਕਲ ਹੈ, ਕੋਈ ਜੇਈ ਸਾਹਿਬ ਹੈ, ਕੋਈ ਐਸਡੀਓ ਸਾਹਿਬ ਹੈ, ਉਹ ਇੱਥੇ ਅਪੁਆਇੰਟ ਕੀਤੇ ਜਾਣ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਇਹ ਬਿਲਡਿੰਗ ਬਣਾਈ ਜਾ ਸਕੇ। ਇਹ ਕਿਉਂਕਿ ਯੂਨੀਵਰਸਿਟੀ ਦਾ ਰੀਜਨਲ ਸੈਂਟਰ ਹੈ ਜੀ ਅਤੇ ਇਹਦਾ ਫੰਡ ਯੂਨੀਵਰਸਿਟੀ ਨੇ ਹੀ ਮੁਹੱਈਆ ਕਰਵਾਉਣਾ ਹੈ, ਪਰ ਜੋ ਉਹਨਾਂ ਦਾ ਮੈਪ ਪੁਰਾਣਾ ਬਣਿਆ ਸੀ, ਉਹ ਬਹੁਤ ਵੱਡਾ ਮੈਪ ਸੀ, ਬਹੁਤ ਵੱਡਾ ਕੈਂਪਸ ਸੀ, ਲਗਭਗ ਚਾਲੀ ਪੰਜਾਹ ਕਰੋੜ ਰੁਪਈਆ ਉਸ 'ਤੇ ਲਾਗਤ ਆਉਣੀ ਸੀ। ਪਰ ਯੂਨੀਵਰਸਿਟੀ ਦੀ ਜੇ ਫਾਈਨੈਂਸ਼ੀਅਲ ਹਾਲਤ ਨੂੰ ਦੇਖੀਏ ਤਾਂ ਇੰਨਾ ਫੰਡ ਜਿਹੜਾ ਯੂਨੀਵਰਸਿਟੀ ਨੇ ਮੁਕਤਸਰ ਦੇ ਲਈ ਰਿਲੀਜ਼ ਨਹੀਂ ਕਰਨਾ ਸੀ, ਜਿਸ ਕਰਕੇ ਅਸੀਂ ਇਹੀ ਮੰਗ ਉਠਾਈ ਸੀ ਕਿ ਤੁਸੀਂ ਇਹ ਜੋ ਤਿੰਨ ਮੰਜ਼ਿਲਾ ਮੈਪ ਬਣਾਇਆ, ਇਹਦੇ 'ਚੋਂ ਸਿਰਫ ਆਪਾਂ ਗਰਾਊਂਡ ਫਲੋਰ ਤਿਆਰ ਕਰ ਲਈਏ, ਜਿੰਨਾ ਕੁ ਪੈਸਾ ਲੱਗ ਕੇ ਸਾਡੇ ਬੱਚੇ ਸੇਫ ਬਿਲਡਿੰਗ ਦੇ ਵਿੱਚ ਆ ਜਾਂਦੇ ਆ, ਜੋ ਉਸ ਤੋਂ ਬਾਅਦ ਐਡੀਟੋਰੀਅਮਸ ਬਣਾਉਣੇ ਆ, ਜੋ ਲਾਇਬ੍ਰੇਰੀ ਬਣਾਉਣੀ ਆ, ਜੋ ਐਕਸਟਰਾ ਲੈਬਸ ਜੋ ਬਣਾਉਣੀ ਆ, ਉਹ ਆਪਾਂ ਬਾਅਦ 'ਚੋਂ ਬਣਾ ਲਾਂਗੇ। ਸਭ ਤੋਂ ਪਹਿਲਾਂ ਬੱਚਿਆਂ ਨੂੰ ਸੇਫ ਬਿਲਡਿੰਗ ਦੇ ਵਿੱਚ ਲੈ ਕੇ ਆਈਏ। ਜਿਸ ਹਿਸਾਬ ਨਾਲ ਵੀਸੀ ਮੈਮ ਨੇ ਸਾਨੂੰ ਯਕੀਨ ਦਵਾਇਆ ਅਤੇ ਜਿਹੜੇ ਕਮੇਟੀ ਮੈਂਬਰਸ ਨੇ ਵੀ ਦੁਬਾਰਾ ਫਿਰ ਪੁਰਜੋਰ ਮੰਗ ਕੀਤੀ ਹੈ ਕਿ ਬੱਚਿਆਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਨਾ ਕੀਤਾ ਜਾਵੇ, ਇਹ ਬਿਲਡਿੰਗ ਬਹੁਤ ਜ਼ਿਆਦਾ ਪੁਰਾਣੀ ਹੈ, ਕਿਸੇ ਟਾਈਮ ਵੀ ਇਹ ਡਿੱਗ ਸਕਦੀ ਹੈ ਅਤੇ ਉਮੀਦ ਹੈ ਕਿ ਬਹੁਤ ਜਲਦ ਜਿਹੜਾ ਹੈ ਉਹ ਇੱਥੋਂ ਕੰਮ ਸ਼ੁਰੂ ਕੀਤਾ ਜਾਊਗਾ।